ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਬਿੱਤ। ਪੂਰਨ ਬ੍ਰਹਮ ਗੁਰ ਬੇਲ ਹੋਏ ਚੰਬੇਲੀ ਗਤ, ਮੂਲ ਸਾਖਾ ਪੱਤਰ ਕਰ ਬਿਬਦ ਬਿਥਾਰ ਹੈ। ਪੂਰਨ ਬ੍ਰਹਮ ਗੁਰ ਬੇਲ ਹੋਏ ਚੰਬੇਲੀ ਗਤ, ਮੂਲ ਸਾਖਾ ਪੱਤਰ ਕਰ ਬਿਬਦ ਬਿਥਾਰ ਹੈ। ਗੁਰ ਸਿੱਖ ਪੁਹਪ ਸੁਬਾਸ ਨਿਜ ਰੂਪ ਤਾ ਮੈਂ, ਪ੍ਰਗਟ ਹੋਏ ਕਰਤ ਸੰਸਾਰ ਕੋ ਉਧਾਰ ਹੈ। ਤਿਲ ਮਿਲ ਬਾਸਨਾ ਸੁਬਾਸ ਕੋ ਨਿਵਾਸ ਕਰ, ਆਪਾ ਖੋਏ ਹੋਏ ਹੈ ਫੁਲੇਲ ਮਹਿਕਾਰ ਹੈ। ਗੁਰ ਮੁਖ ਮਾਰਗ ਮੈਂ ਪਤਿਤ ਪੁਨੀਤ ਰੀਤ, ਸੰਸਾਰੀ ਹੋਏ ਨਿਰੰਕਾਰੀ ਪਰ ਉਪਕਾਰ ਹੈ। ਗੁਰਮੁਖ ਮਾਰਗ ਮੈਂ ਪਤਿਤ ਪੁਨੀਤ ਗਤ, ਸੰਸਾਰੀ ਹੋਏ ਨਿਰੰਕਾਰੀ ਪਰ ਉਪਕਾਰ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਸਾਧ ਸੰਗਤ, ਸਤਿਕਾਰਯੋਗ ਭਾਈ ਸਾਹਿਬ ਭਾਈ ਗੁਰਦਾਸ ਜੀ ਇਸ ਸੈਂਤੀ ਨੰਬਰ ਕਵਿੱਤ ਦੇ ਵਿੱਚ ਪੂਰਨ ਬ੍ਰਹਮ ਅਕਾਲ ਪੁਰਖ ਵਾਹਿਗੁਰੂ ਜੀ ਦੇ ਗੁਰੂ ਸਰੂਪ ਦਾ ਜੋ ਵਰਣਨ ਕਰ ਰਹੇ ਨੇ ਕਿ ਸਤਿਗੁਰੂ ਕਿਵੇਂ ਆਪਣੇ ਸਿੱਖਾਂ ਨੂੰ ਪਰਉਪਕਾਰੀ ਬਣਾ ਕੇ ਸੰਸਾਰ ਦਾ ਉਧਾਰ ਕਰ ਰਹੇ ਨੇ। ਭਾਈ ਸਾਹਿਬ ਭਾਈ ਗੁਰਦਾਸ ਜੀ ਬਚਨ ਕਰਦੇ ਨੇ, ਪੂਰਨ ਬ੍ਰਹਮ ਗੁਰ, ਜਿਹੜਾ ਪਰਿਪੂਰਨ ਪਰਮਾਤਮਾ ਸਰਬ ਸ਼ਕਤੀਮਾਨ ਅਕਾਲ ਪੁਰਖ ਵਾਹਿਗੁਰੂ ਹੈ, ਉਹ ਸਤਿਗੁਰੂ ਦੇ ਸਰੂਪ ਵਿੱਚ ਮਨੁੱਖਤਾ ਦਾ ਉਧਾਰ ਕਰਨ ਆਏ ਨੇ। ਭਾਈ ਗੁਰਦਾਸ ਜੀ ਕਹਿੰਦੇ, ਬੇਲ ਹੋਏ ਚੰਬੇਲੀ ਗਤ, ਸਤਿਗੁਰੂ ਚੰਬੇਲੀ ਦੀ ਵੇਲ ਵਾਂਗ ਨੇ। ਭਾਵ ਜਿਵੇਂ ਚੰਬੇਲੀ ਦੀ ਵੇਲ ਵੱਧਦੀ ਵੱਧਦੀ ਜਿੱਥੋਂ ਤੱਕ ਉਹ ਜਾਂਦੀ ਹੈ ਸੁਗੰਧੀ ਫੈਲਾਉਂਦੀ ਹੈ, ਉਵੇਂ ਜਿਵੇਂ ਸਤਿਗੁਰੂ ਚੰਬੇਲੀ ਦੀ ਵੇਲ ਦੀ ਤਰ੍ਹਾਂ ਸੁਗੰਧੀ ਫੈਲਾਉਣ ਵਾਲੇ ਉਹ ਬੂਟੇ ਨੇ ਜਿਨ੍ਹਾਂ ਨੇ ਸਾਰੇ ਸੰਸਾਰ ਤੇ ਭਰਮਣ ਕਰਕੇ ਮਨੁੱਖਤਾ ਨੂੰ ਪਰਮੇਸ਼ਰ ਦੇ ਨਾਮ ਦੀ ਸੁਗੰਧੀ ਦੇ ਨਾਲ ਜੋੜਿਆ ਹੈ। ਭਾਈ ਗੁਰਦਾਸ ਜੀ ਕਹਿੰਦੇ, ਪੂਰਨ ਬ੍ਰਹਮ ਸਤਿਗੁਰੂ ਦਾ ਸਰੂਪ, ਜਿਹੜੇ ਸਤਿਗੁਰੂ ਨੇ ਪਰਮਾਤਮਾ ਦਾ ਸਰੂਪ ਸਤਿਗੁਰੂ ਨੇ ਚੰਬੇਲੀ ਦੀ ਤਰ੍ਹਾਂ ਸਗੰਧ ਸੁਗੰਧੀ ਫੈਲਾਉਣ ਵਾਲਾ ਉਹ ਬੂਟਾ ਹੈ, ਜਿਸ ਬੂਟੇ ਤੋਂ ਬੇਅੰਤ ਗੁਰਸਿੱਖ ਰੂਪੀ ਟਾਹਣੀਆਂ ਨੇ ਮਨੁੱਖਤਾ ਦੇ ਉਧਾਰ ਦੇ ਵਾਸਤੇ ਨਾਮ ਦੀ ਸੁਗੰਧੀ ਦੀ ਜਿਹੜੀ ਉਹਨਾਂ ਨੇ ਦਾਤ ਵੰਡੀ। ਭਾਈ ਗੁਰਦਾਸ ਜੀ ਕਹਿੰਦੇ ਮੂਲ, ਜਿਸ ਵਿੱਚ ਮੂਲ ਜੜ ਰੂਪ ਵਿੱਚ ਵੀ ਉਹ ਪਰਮਾਤਮਾ ਆਪ ਹੀ ਹੈ। ਭਾਈ ਗੁਰਦਾਸ ਜੀ ਕਹਿੰਦੇ ਸਾਖਾ ਪੱਤਰ, ਸਾਖਾ ਕਹਿੰਦੇ ਨੇ ਟਾਹਣੀਆਂ ਨੂੰ, ਪੱਤਰ ਕਹਿੰਦੇ ਨੇ ਪੱਤਿਆਂ ਨੂੰ। ਭਾਈ ਗੁਰਦਾਸ ਜੀ ਕਹਿੰਦੇ ਮੂਲ ਰੂਪ ਵਿੱਚ ਸਤਿਗੁਰੂ ਆਪ ਹੀ ਸ਼ਰਨ ਵਿੱਚ ਆਉਣ ਵਾਲਿਆਂ ਦੇ ਅੰਦਰ ਵਸਦਾ ਤੇ ਜਿੰਨੇ ਸਿੱਖ ਨੇ ਸੰਤ ਭਗਤ ਗੁਰੂ ਦੀ ਸ਼ਰਨ ਵਿੱਚ ਆਉਂਦੇ ਨੇ ਉਹ ਟਾਹਣੀਆਂ ਤੇ ਪੱਤਿਆਂ ਦੀ ਤਰ੍ਹਾਂ ਨੇ। ਭਾਈ ਗੁਰਦਾਸ ਜੀ ਕਹਿੰਦੇ ਇਹ ਸਤਿਗੁਰੂ ਦੇ ਉਸ ਚੰਬੇਲੀ ਦੇ ਬੂਟੇ ਦਾ ਹੀ ਵਿਸਥਾਰ ਨੇ ਸਾਰੇ। ਭਾਈ ਗੁਰਦਾਸ ਜੀ ਕਹਿੰਦੇ ਮੂਲ ਸਾਖਾ ਪੱਤਰ ਕਰ ਬਿਪਦ ਬਿਥਾਰ ਹੈ। ਭਾਈ ਸਾਹਿਬ ਜੀ ਕਹਿੰਦੇ ਇਹ ਉਸੇ ਚੰਬੇਲੀ ਦੇ ਬੂਟੇ ਦਾ ਵਿਸਥਾਰ ਨੇ। ਜਿੰਨੇ ਗੁਰਸਿੱਖ ਸੰਤ ਮਹਾਤਮਾ ਗੁਰਸਿੱਖੀ ਦਾ ਪ੍ਰਚਾਰ ਪ੍ਰਸਾਰ ਕਰਦੇ ਹੋਏ ਪਰਮੇਸ਼ਰ ਦੇ ਨਾਮ ਨਾਲ ਲੋਕਾਂ ਨੂੰ ਜੋੜਦੇ ਪਏ ਨੇ, ਭਾਈ ਗੁਰਦਾਸ ਜੀ ਕਹਿੰਦੇ ਇਹ ਉਸੇ ਹੀ ਪੂਰਨ ਬ੍ਰਹਮ ਸਰੂਪ ਸਤਿਗੁਰੂ ਜਿਹੜੇ ਚੰਬੇਲੀ ਦੀ ਤਰ੍ਹਾਂ ਨੇ, ਉਸ ਚੰਬੇਲੀ ਦੇ ਬੂਟੇ ਦਾ ਵਿਸਥਾਰ ਨੇ। ਇਹ ਸਾਰੇ ਸਿੱਖ ਸਾਖਾ ਸੰਤ ਭਗਤ ਜਿਹੜੇ ਨੇ ਇਹ ਟਾਹਣੀਆਂ ਤੇ ਪੱਤਿਆਂ ਦੀ ਤਰ੍ਹਾਂ ਸੁਗੰਧੀ ਵੰਡ ਰਹੇ ਨੇ। ਭਾਈ ਗੁਰਦਾਸ ਜੀ ਕਹਿੰਦੇ ਗੁਰਸਿੱਖ ਪੁਹਪ, ਗੁਰਸਿੱਖ ਜਿਹੜੇ ਨੇ ਭਾਈ ਗੁਰਦਾਸ ਜੀ ਕਹਿੰਦੇ ਉਹ ਫੁੱਲ ਦੀ ਤਰ੍ਹਾਂ ਨੇ, ਚੰਬਲ ਚੰਬੇਲੀ ਦੇ ਫੁੱਲ ਦੀ ਤਰ੍ਹਾਂ ਨੇ। ਜਿਵੇਂ ਚੰਬੇਲੀ ਦਾ ਫੁੱਲ ਉਹਦੀ ਇੱਕ ਇੱਕ ਪੱਤੀ ਜਿਹੜੀ ਹੈ, ਜਿਹੜਾ ਵੀ ਉਹਨੂੰ ਹੱਥ ਵਿੱਚ ਲੈਂਦਾ ਉਹਨੂੰ ਸੁਗੰਧੀ ਦਿੰਦੀ ਹੈ। ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰੂ ਦੀ ਸ਼ਰਨ ਵਿੱਚ ਜਿਹੜਾ ਵੀ ਆਇਆ, ਭਾਈ ਲਹਿਣਾ ਜੀ ਆਏ ਗੁਰੂ ਅੰਗਦ ਸਾਹਿਬ ਬਣ ਗਏ, ਮਨੁੱਖਤਾ ਦਾ ਉਧਾਰ ਪਏ ਕਰਦੇ ਨੇ। ਬਾਬਾ ਅਮਰਦਾਸ ਆਏ ਗੁਰੂ ਅਮਰਦਾਸ ਸਾਹਿਬ ਬਣ ਗਏ, ਮਨੁੱਖਤਾ ਦਾ ਉਧਾਰ ਪਏ ਕਰਦੇ ਨੇ। ਭਾਈ ਜੇਠਾ ਜੀ ਆਏ ਗੁਰੂ ਰਾਮਦਾਸ ਸਾਹਿਬ ਬਣ ਗਏ, ਮਨੁੱਖਤਾ ਦਾ ਉਧਾਰ ਪਏ ਕਰਦੇ ਨੇ। ਇਸ ਤੋਂ ਇਲਾਵਾ ਭਾਈ ਬਾਬਾ ਬੁੱਢਾ ਸਾਹਿਬ ਜੀ ਆਏ, ਭਾਈ ਗੁਰਦਾਸ ਜੀ ਆਏ, ਭਾਈ ਬਿਧੀ ਚੰਦ ਜੀ ਆਏ, ਭਾਈ ਮੰਝ ਜੀ ਆਏ, ਭਾਈ ਬਹਿਲੋ ਜੀ ਆਏ, ਬੇਅੰਤ ਸਿੱਖ ਨੇ ਜਿਹੜੇ ਸਤਿਗੁਰੂ ਦੀ ਸ਼ਰਨ ਵਿੱਚ ਆਏ ਤੇ ਉਹਨਾਂ ਨੇ ਮਨੁੱਖਤਾ ਨੂੰ ਪਰਮੇਸ਼ਰ ਦੇ ਨਾਮ ਦੀ ਸੁਗੰਧੀ ਵੰਡੀ। ਭਾਈ ਗੁਰਦਾਸ ਜੀ ਕਹਿੰਦੇ ਨੇ ਗੁਰੂ ਦੀ ਸ਼ਰਨ ਵਿੱਚ ਜਿੰਨਾ ਵੀ ਗੁਰਸਿੱਖਾਂ ਭਗਤਾਂ ਨੇ ਆ ਕੇ ਗੁਰੂ ਦੇ ਉਪਦੇਸ਼ ਨੂੰ ਲਿਆ, ਸਤਿਗੁਰੂ ਦੀ ਸ਼ਰਨ ਵਿੱਚ ਨਾਮ ਸਿਮਰਨ ਦੀ ਸੇਵਾ ਦੀ ਘਾਲਣਾ ਘਾਲੀ ਤੇ ਸਤਿਗੁਰੂ ਜੀ ਜਿਹੜੇ ਨੇ ਉਹਨਾਂ ਦੇ ਅੰਦਰ ਗੁਰੂ ਸਾਹਿਬ ਨੇ ਆਪਣੀ ਸੁਗੰਧੀ ਭਰ ਦਿੱਤੀ। ਭਾਈ ਗੁਰਦਾਸ ਜੀ ਕਹਿੰਦੇ ਗੁਰਸਿੱਖ ਪੋਹ ਪੋਹ ਸੁਬਾਸ ਨਿਜ ਰੂਪ ਤਾ ਮੈਂ, ਸਤਿਗੁਰੂ ਨੇ ਫੁੱਲ ਦੀ ਤਰ੍ਹਾਂ ਉਹਨਾਂ ਨੂੰ ਆਪਣੀ ਸੁਗੰਧੀ ਦੇ ਨਾਲ ਭਰ ਦਿੱਤਾ। ਨਿਜ ਰੂਪ, ਭਾਈ ਗੁਰਦਾਸ ਜੀ ਕਹਿੰਦੇ ਆਪਣਾ ਰੂਪ ਸਤਿਗੁਰੂ ਨੇ ਉਹਨਾਂ ਨੂੰ ਬਖਸ਼ਿਸ਼ ਕਰ ਦਿੱਤਾ।
ਸੁਗੰਧੀ ਫੈਲਾਉਣ ਵਾਲੇ ਫੁੱਲ ਉਹਨਾਂ ਨੂੰ ਬਣਾ ਦਿੱਤਾ। ਪ੍ਰਗਟ ਹੋਏ ਕਰਤ ਸੰਸਾਰ ਕੋ ਉਧਾਰ ਹੈ। ਤੇ ਉਹ ਗੁਰਸਿੱਖ ਜਿਹੜੇ ਸਤਿਗੁਰੂ ਦੀ ਸ਼ਰਨ ਵਿੱਚ ਆ ਕੇ ਸਤਿਗੁਰੂ ਜੀ ਦੇ ਕੋਲੋਂ ਉਹਨਾਂ ਨੇ ਨਾਮ ਦੀ ਸੁਗੰਧੀ ਪ੍ਰਾਪਤ ਕੀਤੀ, ਭਾਈ ਗੁਰਦਾਸ ਜੀ ਕਹਿੰਦੇ ਅੱਜ ਉਹ ਸਾਰੇ ਸੰਸਾਰ ਦੇ ਵਿੱਚ ਪ੍ਰਗਟ ਹੋ ਕੇ ਤੇ ਮਨੁੱਖਤਾ ਦਾ ਪਾਰ ਉਤਾਰਾ ਕਰ ਰਹੇ ਨੇ, ਮਨੁੱਖਾਂ ਦਾ ਉਧਾਰ ਪਏ ਕਰਦੇ ਨੇ। ਬੇਅੰਤ ਗੁਰਸਿੱਖ ਵੱਖ-ਵੱਖ ਨਗਰਾਂ ਸ਼ਹਿਰਾਂ ਦੇ ਵਿੱਚੋਂ ਗੁਰੂ ਦੀ ਸ਼ਰਨ ਵਿੱਚ ਆਏ। ਅੱਜ ਉਹਨਾਂ ਨਗਰਾਂ ਪਿੰਡਾਂ ਸ਼ਹਿਰਾਂ ਦੇ ਵਿੱਚ ਉਹਨਾਂ ਗੁਰਸਿੱਖਾਂ ਦੇ ਨਾਮ ਤੇ ਸਥਾਨ ਬਣੇ ਨੇ, ਜਿੱਥੇ ਜਾ ਕੇ ਮਨੁੱਖਤਾ ਦਾ ਉਧਾਰ ਹੋ ਰਿਹਾ, ਲੋਕ ਆਪਣਾ ਭਲਾ ਪਏ ਕਰਦੇ ਨੇ, ਪਰਮੇਸ਼ਰ ਦੇ ਨਾਮ ਨਾਲ ਜੁੜਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਉਹ ਗੁਰਸਿੱਖ ਜਿਹੜੇ ਸਤਿਗੁਰੂ ਦੀ ਸ਼ਰਨ ਵਿੱਚ ਆਏ, ਸਤਿਗੁਰੂ ਨੇ ਆਪਣਾ ਨਿੱਜ ਸਰੂਪ ਉਹਨਾਂ ਦੇ ਅੰਦਰ ਟਿਕਾ ਦਿੱਤਾ। ਧੰਨ ਗੁਰੂ ਗ੍ਰੰਥ ਸਾਹਿਬ ਜੀ ਕਹਿੰਦੇ ਗੁਰੂ ਸਿੱਖ, ਸਿੱਖ ਗੁਰੂ ਹੈ, ਇੱਕੋ ਗੁਰੂ ਉਪਦੇਸ਼ ਚਲਾਏ। ਹੁਣ ਉਹ ਸਿੱਖ ਗੁਰੂ ਦੇ ਰੂਪ ਵਿੱਚ ਗੁਰੂ ਦੀ ਸ਼ਰਨ ਵਿੱਚ ਆ ਕੇ ਗੁਰੂ ਦਾ ਰੂਪ ਬਣੇ। ਤੇ ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰੂ ਦੇ ਉਪਦੇਸ਼ ਨੂੰ ਸੰਸਾਰ ਦੇ ਵਿੱਚ ਉਹ ਫੈਲਾ ਰਹੇ ਨੇ, ਨਾਮ ਦੀ ਸੁਗੰਧੀ ਮਨੁੱਖਤਾ ਦੇ ਅੰਦਰ ਉਹ ਵੰਡਦੇ ਪਏ ਨੇ। ਅੱਜ ਵੀ ਨਾਮ ਰਸੀਏ ਭਗਤ ਗੁਰਮੁਖ ਪਿਆਰੇ ਪ੍ਰਚਾਰਕ, ਕਈ ਕਥਾਵਾਚਕ ਐਸੇ ਸੰਤ ਮਹਾਤਮਾ ਐਸੇ ਜੀਵਨ ਵਾਲੇ ਨੇ ਜਿਹੜੇ ਗੁਰੂ ਦੀ ਸਿੱਖਿਆ ਤੇ ਚੱਲਦਿਆਂ ਮਨੁੱਖਤਾ ਦੇ ਉਧਾਰ ਦੇ ਵਿੱਚ ਲੱਗੇ ਹੋਏ ਨੇ ਤੇ ਲੋਕਾਂ ਨੂੰ ਨਾਮ ਦੀ ਸੁਗੰਧੀ ਪਏ ਵੰਡਦੇ ਨੇ। ਉਹਨਾਂ ਦੀ ਸ਼ਰਨ ਵਿੱਚ ਆਉਣ ਵਾਲਿਆਂ ਦਾ ਉਧਾਰ ਹੋ ਰਿਹਾ। ਭਾਈ ਗੁਰਦਾਸ ਜੀ ਕਹਿੰਦੇ ਸਤਿਗੁਰੂ ਕਿਰਪਾ ਕਰਕੇ ਆਪਣੀ ਸ਼ਰਨ ਵਿੱਚ ਆਉਣ ਵਾਲੇ ਸਿੱਖਾਂ ਦੇ ਅੰਦਰ ਆਪਣਾ ਰੂਪ, ਆਪਣਾ ਨਿੱਜ ਸਰੂਪ ਟਿਕਾ ਦਿੰਦੇ ਨੇ, ਉਹਨਾਂ ਦੇ ਅੰਦਰ ਰਸ ਭਰ ਦਿੰਦੇ ਨੇ। ਜਿਵੇਂ ਚੰਬੇਲੀ ਦਾ ਬੂਟਾ ਫੁੱਲ ਦੇ ਵਿੱਚ ਰਸ ਭਰ ਦਿੰਦਾ ਹੈ, ਸੁਗੰਧੀ ਭਰ ਦਿੰਦਾ ਹੈ, ਚੰਬੇਲੀ ਦੀ ਤਰ੍ਹਾਂ ਸਤਿਗੁਰੂ ਸ਼ਰਨ ਵਿੱਚ ਆਉਣ ਵਾਲੇ ਸਿੱਖਾਂ ਦੇ ਅੰਦਰ ਨਾਮ ਦੀ ਸੁਗੰਧੀ ਭਰ ਦਿੰਦੇ ਨੇ, ਰਸ ਭਰ ਦਿੰਦੇ ਨੇ, ਅੱਗੋਂ ਉਹ ਸੰਸਾਰ ਦਾ ਉਧਾਰ ਪਏ ਕਰਦੇ ਨੇ। ਤਿਲ ਮਿਲ ਬਾਸਨਾ ਸੁਬਾਸ ਕੋ ਨਿਵਾਸ ਕਰ। ਅਗਲੀ ਉਦਾਹਰਣ ਭਾਈ ਗੁਰਦਾਸ ਜੀ ਦਿੰਦੇ ਨੇ, ਕਹਿੰਦੇ ਜਿਹੜਾ ਤਿਲ ਹੈ, ਤਿਲ ਆਪਣਾ ਆਪਾ ਗਵਾਉਂਦਾ ਹੈ। ਤਿਲ ਜਿਹੜਾ ਹੈ ਉਹ ਜਦੋਂ ਪੈਲੀ ਵਿੱਚ ਬੂਟਾ ਪੈਦਾ ਹੋਇਆ, ਉਹਦੇ ਤਿਲ ਬਣੇ, ਤਿਲਾਂ ਨੂੰ ਲਿਜਾ ਕੇ ਉਹਦਾ ਤੇਲ ਬਣਾਇਆ, ਉਹ ਤੇਲ ਦਾ ਤੱਤ ਕੱਢ ਕੇ ਸੁਗੰਧੀ ਵਾਲੇ ਫੁੱਲਾਂ ਦੇ ਵਿੱਚ ਉਹਨੂੰ ਮਿਲਾ ਦਿੱਤਾ। ਭਾਈ ਗੁਰਦਾਸ ਜੀ ਕਹਿੰਦੇ ਫੁੱਲਾਂ ਦੀ ਸੁਗੰਧੀ ਨਾਲ ਮਿਲ ਕੇ ਉਹ ਫੁਲੇਲ ਬਣ ਗਿਆ, ਅਤਰ ਬਣ ਗਿਆ, ਸੁਗੰਧੀ ਨਾਲ ਮਹਿਕ ਉੱਠਦਾ ਉਹ। ਭਾਈ ਗੁਰਦਾਸ ਜੀ ਕਹਿੰਦੇ ਕਦੋਂ ਖੇਡ ਵਰਤੀ? ਆਪਾ ਖੋਏ ਹੋਏ ਹੈ। ਭਾਈ ਗੁਰਦਾਸ ਜੀ ਕਹਿੰਦੇ ਜਦੋਂ ਉਹਨੇ ਆਪਾ ਭਾਵ ਗਵਾ ਦਿੱਤਾ, ਉਹਨੂੰ ਤਿਲ ਨੂੰ ਜਿਹੜਾ ਬੂਟੇ ਦੇ ਨਾਲੋਂ ਤੋੜ ਕੇ ਕੁੱਟਿਆ, ਵੱਖ ਕੀਤਾ, ਉਹਨੂੰ ਪੀਸਿਆ, ਉਹਦਾ ਤੇਲ ਕੱਢਿਆ, ਉਹਨੂੰ ਪੀੜ ਕੇ ਉਹਦਾ ਤੇਲ ਕੱਢ ਕੇ ਫੁੱਲਾਂ ਦੀ ਸੁਗੰਧੀ ਦੇ ਵਿੱਚ ਉਹਨੂੰ ਮਿਲਾਇਆ। ਭਾਈ ਗੁਰਦਾਸ ਜੀ ਕਹਿੰਦੇ ਆਪਾ ਭਾਵ ਖੋ ਕੇ, ਆਪਾ ਭਾਵ ਆਪਣੀ ਹਉਮੈ ਦਾ ਤਿਆਗ ਕੀਤਾ ਤੇ ਫੁੱਲਾਂ ਦੇ ਵਿੱਚ ਅਭੇਦ ਹੋ ਕੇ ਉਹ ਚੰਬੇਲੀ ਦੇ ਫੁੱਲਾਂ ਨਾਲ ਮਿਲ ਕੇ ਜਿਹੜਾ ਉਹ ਤਿਲ ਹੈ ਸੰਸਾਰ ਦਾ, ਸੰਸਾਰ ਵਿੱਚ ਸੁਗੰਧੀ ਫੈਲਾ ਰਹੇ ਫੁਲੇਲ ਬਣ ਕੇ। ਭਾਈ ਗੁਰਦਾਸ ਜੀ ਕਹਿੰਦੇ ਗੁਰਸਿੱਖ ਤਿਲ ਦੀ ਤਰ੍ਹਾਂ ਨੇ, ਸਤਿਗੁਰੂ ਚੰਬੇਲੀ ਦੀ ਤਰ੍ਹਾਂ ਨੇ।
ਸਤਿਗੁਰੂ ਦੀ ਸ਼ਰਨ ਵਿੱਚ ਆ ਕੇ ਜਦੋਂ ਸਿੱਖ ਨੇ ਆਪਾ ਭਾਵ ਗਵਾਇਆ, ਆਪਣੀ ਹਉਮੈ ਹੰਕਾਰ ਦਾ ਤਿਆਗ ਕੀਤਾ, ਸਤਿਗੁਰੂ ਨੇ ਕਿਰਪਾ ਕਰਕੇ ਉਹਨੂੰ ਆਪਣੇ ਨਾਮ ਦੀ ਸੁਗੰਧੀ ਬਖਸ਼ਿਸ਼ ਕੀਤੀ ਤੇ ਸਤਿਗੁਰੂ ਦੇ ਚਰਨਾਂ ਨਾਲ ਜੁੜ ਕੇ ਗੁਰਸਿੱਖ ਦਾ ਜੀਵਨ ਮਹਿਕ ਉੱਠਿਆ। ਭਾਈ ਗੁਰਦਾਸ ਜੀ ਕਹਿੰਦੇ ਉਹ ਅੱਜ ਸੰਸਾਰ ਤੇ ਸੁਗੰਧੀ ਪਏ ਵੰਡਦੇ ਨੇ। ਤਿਲ ਮਿਲ ਬਾਸਨਾ, ਭਾਈ ਗੁਰਦਾਸ ਜੀ ਕਹਿੰਦੇ ਤਿਲ ਆਪਣਾ ਆਪ ਗਵਾ ਕੇ ਸੁਗੰਧੀ ਫੁੱਲਾਂ ਦੀ ਸੁਗੰਧੀ ਨਾਲ ਮਿਲਿਆ। ਸੁਬਾਸ ਕੋ ਨਿਵਾਸ ਕਰ, ਤੇ ਉਸ ਸੋਹਣੀ ਜਿਹੜੀ ਸੁਗੰਧੀ ਸੀ ਉਹਦੇ ਵਿੱਚ ਤਿਲ ਦਾ ਵਾਸਾ ਹੋ ਗਿਆ। ਭਾਈ ਗੁਰਦਾਸ ਜੀ ਕਹਿੰਦੇ ਆਪਾ ਖੋਏ, ਆਪਾ ਭਾਵ ਮਿਟਾ ਕੇ ਹੋਏ ਫੁਲੇਲ ਮਹਿਕਾਰ ਹੈ, ਫੁਲੇਲ ਰੂਪ ਹੋ ਕੇ ਸੁਗੰਧੀ ਨਾਲ ਮਹਿਕ ਉੱਠਦਾ ਹੈ। ਉਸੇ ਤਰ੍ਹਾਂ ਗੁਰਸਿੱਖ ਸੰਤ ਆਪਾ ਭਾਵ ਮਿਟਾ ਕੇ ਸਤਿਗੁਰੂ ਦੇ ਵਿੱਚ ਅਭੇਦ ਹੋ ਜਾਂਦੇ ਨੇ ਤੇ ਮਨੁੱਖਤਾ ਦਾ ਉਧਾਰ ਕਰਦੇ, ਨਾਮ ਦੀ ਸੁਗੰਧੀ ਦਾ ਰਸ ਸੰਸਾਰ ਦੇ ਵਿੱਚ ਵੰਡਦੇ ਨੇ। ਗੁਰਮੁਖ ਮਾਰਗ ਮੈਂ ਪਤਿਤ ਪੁਨੀਤ ਰੀਤ। ਹੁਣ ਭਾਈ ਗੁਰਦਾਸ ਜੀ ਕਹਿੰਦੇ ਨੇ ਇਹ ਜਿਹੜਾ ਗੁਰਸਿੱਖੀ ਦਾ ਮਾਰਗ ਹੈ, ਜਿਹੜਾ ਗੁਰੂ ਨਾਨਕ ਸਾਹਿਬ ਦਾ ਮਾਰਗ ਹੈ, ਇਹ ਐਸਾ ਮਾਰਗ ਹੈ ਜਿੱਥੇ ਪਾਪੀਆਂ ਨੂੰ ਪਵਿੱਤਰ ਕਰਨ ਦੀ ਰੀਤ ਹੈ, ਮਰਿਆਦਾ ਹੈ। ਆਮ ਤੌਰ ਤੇ ਜਦੋਂ ਕਿਸੇ ਦੇਹਧਾਰੀ ਗੁਰੂ ਜਾਂ ਕਿਸੇ ਦੀ ਸ਼ਰਨ ਵਿੱਚ ਜਾਈਦਾ, ਕੋਈ ਲੋਕ ਜਾਂਦੇ ਨੇ ਤੇ ਉਹ ਪਹਿਲਾਂ ਜੀਵਨ ਵੇਖਦੇ ਨੇ ਕੈਸਾ ਹੈ ਤੇ ਚੰਗੇ ਜੀਵਨ ਵਾਲਿਆਂ ਨੂੰ ਹੀ ਆਪਣੀ ਸ਼ਰਨ ਵਿੱਚ ਲੈਂਦੇ ਨੇ। ਇਹ ਭਾਰਤ ਵਰਸ਼ ਦਾ ਜਿਹੜਾ ਇਤਿਹਾਸ ਹੈ ਉਹਦੇ ਵਿੱਚ ਤੇ ਜਾਤ ਪਾਤ ਦੇ ਆਧਾਰ ਤੇ ਵੀ ਗੁਰੂ ਜਿਹੜੇ ਨੇ ਆਪਣੀ ਸ਼ਰਨ ਵਿੱਚ ਆਉਣ ਵਾਲਿਆਂ ਨੂੰ ਸਿੱਖਿਆ ਦਿੰਦੇ ਰਹੇ ਨੇ। ਉੱਚੀ ਜਾਤ ਵਾਲਿਆਂ ਨੂੰ ਉਹ ਆਪਣੇ ਚੇਲੇ ਬਣਾ ਲੈਂਦੇ ਸੀ ਤੇ ਨੀਵੀਂ ਜਾਤ ਵਾਲਿਆਂ ਨੂੰ ਜਿਹੜਾ ਉਹ ਆਪਣੀ ਸ਼ਰਨ ਵਿੱਚ ਨਹੀਂ ਸੀ ਲੈਂਦੇ। ਅੱਜ ਵੀ ਭਾਰਤ ਵਰਸ਼ ਦੇ ਵਿੱਚ ਜਾਤ ਪਾਤ ਦੇ ਵਿਤਕਰੇ, ਇਸ ਤਰ੍ਹਾਂ ਦੀ ਉੱਚਤਾ ਨੀਚਤਾ ਦੇ ਭੇਦ ਭਾਵ ਕੀਤੇ ਜਾਂਦੇ ਨੇ। ਅੱਜ ਵੀ ਕਈ ਥਾਵਾਂ ਤੇ ਸਕੂਲਾਂ ਵਿੱਚ ਵੀ ਮਟਕੇ ਵੱਖਰੇ ਰੱਖੇ ਹੋਏ ਨੇ ਕਿ ਉੱਚੀ ਜਾਤੀ ਵਾਲਿਆਂ ਦਾ ਪਾਣੀ ਵਾਲਾ ਮਟਕਾ ਵੱਖਰਾ, ਨੀਵੀਂ ਜਾਤੀ ਵਾਲਿਆਂ ਦਾ ਵੱਖਰਾ। ਉਂਝ ਇਹ ਜਿਹੜਾ ਕੋਹੜ ਹੈ, ਮਾਫ ਕਰਨਾ, ਗੁਰਸਿੱਖੀ ਨੂੰ ਜਿਹੜਾ ਪ੍ਰਚਾਰਨ ਵਾਲੇ ਨੇ ਆਪਣੇ ਆਪ ਨੂੰ ਇਹ ਕਹਿੰਦੇ ਨੇ ਕਿ ਅਸੀਂ ਗੁਰੂ ਨਾਨਕ ਦੇ ਸਿੱਖ ਹਾਂ, ਹੈ ਨਹੀਂ ਉਹ, ਕਿਉਂਕਿ ਜਿਹੜਾ ਗੁਰੂ ਨਾਨਕ ਦਾ ਸਿੱਖ ਹੈ ਉਹ ਤੇ ਇਸ ਭਰਮ ਤੋਂ, ਇਸ ਵਿਤਕਰੇ ਤੋਂ ਬਹੁਤ ਉੱਚਾ ਉੱਠ ਜਾਂਦਾ ਹੈ। ਪਰ ਅੱਜ ਗੁਰੂ ਨਾਨਕ ਦੇ ਸਿੱਖ ਅਖਵਾਉਣ ਵਾਲੇ ਅਖੌਤੀ ਸਿੱਖ ਜਿਹੜੇ ਨੇ ਉਹ ਵੀ ਮਾਫ ਕਰਿਓ ਇਹ ਜਾਤ ਪਾਤ ਵਰਨ ਆਦਿ ਦਾ ਭੇਦ ਭਾਵ ਰੱਖਦੇ ਨੇ। ਚਲੋ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਨੇ ਇਸ ਚੀਜ਼ ਦਾ ਬਿਲਕੁਲ ਭੇਦ ਨਹੀਂ ਰੱਖਿਆ, ਕੋਈ ਕਿਸੇ ਤਰ੍ਹਾਂ ਦਾ ਵਿਤਕਰਾ ਨਹੀਂ ਰੱਖਿਆ। ਉਹ ਲੋਕ ਰੱਖਦੇ ਨੇ ਉਹ ਗੁਰੂ ਨਾਨਕ ਦੇ ਸਿੱਖ ਨਹੀਂ। ਭਾਈ ਗੁਰਦਾਸ ਜੀ ਕਹਿੰਦੇ ਗੁਰਸਿੱਖੀ ਦਾ ਜਿਹੜਾ ਮਾਰਗ ਹੈ, ਗੁਰੂ ਦਾ ਜਿਹੜਾ ਮਾਰਗ ਹੈ, ਇਹ ਮਾਰਗ ਹੈ ਪਤਿਤ ਪੁਨੀਤ ਰੀਤ। ਪਤਿਤ ਕਹਿੰਦੇ ਨੇ ਪਾਪੀ ਨੂੰ, ਪੁਨੀਤ ਦਾ ਅਰਥ ਹੈ ਪਵਿੱਤਰ। ਭਾਈ ਗੁਰਦਾਸ ਜੀ ਕਹਿੰਦੇ ਗੁਰੂ ਨਾਨਕ ਦਾ ਜਿਹੜਾ ਮਾਰਗ ਹੈ ਇਹ ਪਾਪੀਆਂ ਨੂੰ ਪਵਿੱਤਰ ਕਰਨ ਵਾਲੀ ਮਰਿਆਦਾ ਵਾਲਾ ਮਾਰਗ ਹੈ।
ਭਾਈ ਸੱਜਣ ਪਾਪੀ ਰੂਹ ਸੀ, ਗੁਰੂ ਸ਼ਰਨ ਵਿੱਚ ਆਇਆ ਤੇ ਪਵਿੱਤਰ ਜੀਵਨ ਵਾਲਾ ਬਣਿਆ। ਭਾਈ ਭੂਮੀਆਂ ਪਾਪੀ ਸੀ, ਭੈੜੇ ਕਰਮ ਕਰਦਾ ਸੀ, ਗੁਰੂ ਸ਼ਰਨ ਵਿੱਚ ਆਇਆ ਤੇ ਗੁਰਸਿੱਖ ਬਣ ਕੇ ਉਹਨੇ ਜੀਵਨ ਪਵਿੱਤਰ ਬਣਾਇਆ। ਭਾਈ ਕੌਡਾ ਜੀ ਪਾਪ ਕਰਮ ਕਰਨ ਵਾਲੇ ਨੇ, ਗੁਰੂ ਦੇ ਨਾਂ ਚਰਨਾਂ ਨਾਲ ਜੁੜੇ ਤੇ ਪਵਿੱਤਰ ਕਰਨ ਵਾਲੀ ਮਰਿਆਦਾ ਵੇਖੋ, ਸਤਿਗੁਰੂ ਨੇ ਉਹਨੂੰ ਉੱਚੇ ਸੁੱਚੇ ਜੀਵਨ ਵਾਲਾ ਬਣਾ ਦਿੱਤਾ। ਭਾਈ ਬਿਧੀ ਚੰਦ ਜੀ ਚੋਰੀਆਂ ਪਏ ਕਰਦੇ ਨੇ, ਪਰ ਗੁਰੂ ਸ਼ਰਨ ਵਿੱਚ ਆ ਕੇ ਉਹ ਪਵਿੱਤਰ ਜੀਵਨ ਵਾਲੇ ਬਣ ਗਏ। ਬੇਅੰਤ ਐਸੀਆਂ ਉਦਾਹਰਨਾਂ ਦਿੱਤੀਆਂ ਜਾ ਸਕਦੀਆਂ। ਇਹ ਗੁਰਸਿੱਖੀ ਦਾ ਮਾਰਗ ਪਾਪੀਆਂ ਨੂੰ ਪਵਿੱਤਰ ਕਰਨ ਵਾਲੀ ਮਰਿਆਦਾ ਦਾ ਮਾਰਗ ਹੈ। ਭਾਈ ਗੁਰਦਾਸ ਜੀ ਕਹਿੰਦੇ ਇਸ ਮਾਰਗ ਦੇ ਵਿੱਚ ਜਿਹੜਾ ਵੀ ਆਉਂਦਾ ਹੈ ਉਹਨੂੰ ਪਵਿੱਤਰ ਜੀਵਨ ਬਖਸ਼ਿਸ਼ ਕੀਤਾ ਜਾਂਦਾ ਹੈ। ਉਹਨੂੰ ਸੰਸਾਰ ਦੇ ਮਾਇਕੀ ਪਦਾਰਥਾਂ ਤੋਂ ਉੱਪਰ ਉਠਾ ਕੇ ਸੰਸਾਰੀ ਹੋਏ ਨਿਰੰਕਾਰੀ, ਭਾਈ ਗੁਰਦਾਸ ਜੀ ਕਹਿੰਦੇ ਸੰਸਾਰੀ ਬਿਰਤੀ ਵਾਲੇ ਜੀਵ ਵੀ ਗੁਰਸਿੱਖੀ ਦੇ ਮਾਰਗ ਵਿੱਚ ਆ ਕੇ ਨਿਰੰਕਾਰ ਵਾਲੇ ਬਣ ਜਾਂਦੇ ਨੇ, ਉੱਚੇ ਸੁੱਚੇ ਜੀਵਨ ਵਾਲੇ ਬਣ ਜਾਂਦੇ ਨੇ। ਪਰ ਉਪਕਾਰ ਹੈ, ਭਾਈ ਗੁਰਦਾਸ ਜੀ ਕਹਿੰਦੇ ਨੇ ਇਹ ਸਤਿਗੁਰੂ ਦਾ ਪਰ ਉਪਕਾਰ ਹੈ। ਮਾਇਆ ਤੋਂ ਨਿਰਮੋਹ ਕਰ ਦਿੰਦੇ ਨੇ, ਵਾਹਿਗੁਰੂ ਵਿੱਚ ਅਭੇਦ ਕਰ ਦਿੰਦੇ ਨੇ, ਸਤਿਗੁਰੂ ਸੰਸਾਰੀ ਨੂੰ ਨਿਰੰਕਾਰੀ ਬਣਾ ਦਿੰਦੇ ਨੇ। ਭਾਈ ਗੁਰਦਾਸ ਜੀ ਕਹਿੰਦੇ ਇਹ ਪਰਉਪਕਾਰ ਵਾਲਾ ਮਾਰਗ ਹੈ। ਗੁਰੂ ਸਾਹਿਬ ਕਿਰਪਾ ਕਰਕੇ ਸੰਸਾਰ ਦੇ ਵਿੱਚ ਵਿਚਰ ਰਹੇ ਅਨੇਕ ਪਾਪੀਆਂ ਦਾ ਉਧਾਰ ਕਰਦੇ ਪਏ ਨੇ। ਉਹ ਸਰੀਰਕ ਜਾਮੇ ਵਿੱਚ ਵੀ ਸਤਿਗੁਰੂ ਜਦੋਂ ਵਿਚਰੇ, ਬੇਅੰਤ ਜੀਵਾਂ ਦਾ ਉਧਾਰ ਕੀਤਾ। ਸ਼ਬਦ ਸਰੂਪ ਵਿੱਚ ਵਿਚਰਦਿਆਂ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਦੇ ਰੂਪ ਵਿੱਚ ਸਤਿਗੁਰੂ ਜੀ ਬੇਅੰਤ ਜੀਵਾਂ ਦਾ ਉਧਾਰ ਪਏ ਕਰਦੇ। ਇਹ ਗੁਰਸਿੱਖੀ ਦਾ ਮਾਰਗ ਪਰਉਪਕਾਰ ਦਾ ਮਾਰਗ ਹੈ, ਪਾਪੀਆਂ ਨੂੰ ਪਵਿੱਤਰ ਕਰਨ ਵਾਲਾ ਮਾਰਗ ਹੈ, ਇਹ ਮਨੁੱਖਤਾ ਨੂੰ ਨਿਰੰਕਾਰ ਦੇ ਵਿੱਚ ਅਭੇਦ ਕਰਨ ਵਾਲਾ ਮਾਰਗ ਹੈ ਜੀ। ਗੁਰੂ ਸਾਹਿਬ ਕਿਰਪਾ ਕਰਨ, ਸਤਿਗੁਰੂ ਦੇ ਚਰਨਾਂ ਨਾਲ ਜੁੜ ਕੇ, ਸੱਚੇ ਗੁਰੂ ਦੇ ਚਰਨਾਂ ਨਾਲ ਜੁੜ ਕੇ ਆਪਣਾ ਜੀਵਨ ਸਫਲ ਕਰੀਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।